ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, I R C C ਲਗਾਤਾਰ ਦੂਜੇ ਹਫ਼ਤੇ ਸੀ ਈ ਸੀ ਉਮੀਦਵਾਰਾਂ ਨੂੰ ਸੱਦੇ ਦੇ ਰਿਹਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ, ਸਿਟੀਜ਼ਨਸ਼ਿਪ ਕੈਨੇਡਾ ਨੇ ਸਭ ਤੋਂ ਤਾਜ਼ਾ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਅਪਲਾਈ ਕਰਨ ਲਈ I T A ਦੇ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਵਿੱਚ ਚਾਰ ਸੌ I T A ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਵਿਆਪਕ ranking system C R S score ਪੰਜ ਸੌ ਉਨਤਾਲੀ ਦੀ ਜਿੱਥੇ ਜ਼ਰੂਰਤ ਹੈ। ਅੱਜ ਦਾ ਡਰਾਅ ਅਠਾਰਾਂ ਨਵੰਬਰ ਨੂੰ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ P N P draw ਤੋਂ ਬਾਅਦ ਹੈ, ਜਿਸ ਵਿੱਚ ਅੱਠ ਸੌ ਸੋਲਾਂ ਦੇ ਘੱਟੋ ਘੱਟ C R S score ਦੇ ਨਾਲ ਇੱਕ ਸੌ ਚੁਹੱਤਰ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ ਸੀ। ਇਹ ਲਗਾਤਾਰ ਦੂਜਾ ਹਫ਼ਤਾ ਜਦੋਂ ਐਕਸਪ੍ਰੈਸ ਐਂਟਰੀ ਡਰਾਅ ਨਿਕਲੇ ਨੇ ਤੇ ਪਿਛਲੇ ਹਫ਼ਤੇ Canadian experience class C E C ਪ੍ਰੋਗਰਾਮਾਂ ਵਿੱਚ ਉਮੀਦਵਾਰ, P N P ਉਮੀਦਵਾਰ ਅਤੇ ਫ੍ਰੈਂਚ ਭਾਸ਼ਾ ਦੀ ਮਹਾਰਤ ਵਾਲੇ ਉਮੀਦਵਾਰਾਂ ਨੂੰ ਕੁੱਲ ਇੱਕ ਹਜ਼ਾਰ ਨੌਂ ਸੌ ਤੇਤੀ I T A ਜਾਰੀ ਕੀਤੇ ਗਏ ਸਨ। I R C C ਦੇ ਨਵੇਂ ਇਮੀਗ੍ਰੇਸ਼ਨ ਪੱਧਰੀ ਯੋਜਨਾ ਦੇ ਅਨੁਸਾਰ ਐਕਸਪ੍ਰੈਸ ਐਂਟਰੀ ਪ੍ਰਣਾਲੀ ਰਾਹੀਂ ਇਮੀਗ੍ਰੇਸ਼ਨ ਲਈ ਸੰਘੀ ਟੀਚੇ ਅਗਲੇ ਸਾਲ ਵਧਾਉਣ ਲਈ ਸੈੱਟ ਕੀਤੇ ਗਏ ਨੇ। ਇਮੀਗ੍ਰੇਸ਼ਨ ਵਿਭਾਗ ਨੇ ਅਗਲੇ ਸਾਲ ਕੈਨੇਡਾ ਵਿੱਚ ਇੱਕ ਲੱਖ ਚੌਵੀ ਹਜ਼ਾਰ ਛੇ ਸੌ ਅੱਸੀ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਦਾ ਸਵੀਕਾਰ ਕਰਨ ਦੀ ਤਿਆਰੀ ਕੀਤੀ ਹੈ ਤੇ ਇਸ ਤੋਂ ਇਲਾਵਾ ਇਹਨਾਂ ਵਿੱਚੋਂ ਬਿਆਸੀ ਹਜ਼ਾਰ ਦੇ ਵੱਧ ਤੋਂ ਵੱਧ ਦਾਖਲੇ ਕੈਨੇਡਾ ਵਿੱਚ ਐਕਸਪੀਰੀਅੰਸ ਐਕਸਪ੍ਰੈਸ ਐਂਟਰੀ ਉਮੀਦਵਾਰ ਦੇ ਲਈ ਇੱਕ ਨਵੀਂ ਸ਼੍ਰੇਣੀ ਨੂੰ ਸਮਰਪਿਤ ਕੀਤੇ ਜਾਣਗੇ, ਜਿਸ ਵਿੱਚ ਇਨ ਕੈਨੇਡਾ ਫੋਕਸ ਸ਼੍ਰੇਣੀ ਵਜੋਂ ਜਾਣਿਆ ਜਾਂਦਾ ਹੈ। ਇਸ ਸ਼੍ਰੇਣੀ ਵਿੱਚ ਨਵੀਂ ਮੁੱਖ ਤੌਰ ਤੇ ਐਕਸਪ੍ਰੈਸ ਐਂਟਰੀ ਪੂਲ ਦੇ ਅੰਦਰ C E C ਉਮੀਦਵਾਰਾਂ ਨੂੰ ਸ਼ਾਮਲ ਕੀਤਾ ਜਾਵੇਗਾ, ਪਰ ਇਸ ਵਿੱਚ Federal Skilled Worker Program, Federal Skilled Trades Program, P N P, online Express Entry stream ਦੇ ਉਮੀਦਵਾਰਾਂ ਨੂੰ ਸ਼ਾਮਲ ਕੀਤਾ ਜਾਵੇਗਾ। ਨਵੀਂ ਪੱਧਰੀ ਯੋਜਨਾ ਦੇ ਅਨੁਸਾਰ ਬਾਕੀ ਬਚੇ ਇਕਤਾਲੀ ਹਜ਼ਾਰ ਸੱਤ ਸੌ ਸਤਾਈ ਨਿਵਾਸ ਪੀਆਰ ਸੰਘੀ ਆਰਥਿਕ ਤਰਜੀਹਾਂ ਸ਼੍ਰੇਣੀ ਰਾਖਵੇਂ ਦਿੱਤੇ ਜਾਣਗੇ ਤੇ ਇਨ ਸ਼੍ਰੇਣੀ ਐਕਸਪ੍ਰੈਸ ਐਂਟਰੀ ਪੂਲ ਵਿੱਚ ਉਹਨਾਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਜਾਵੇਗਾ ਜਿਨ੍ਹਾਂ ਕੋਲ ਕੈਨੇਡੀਅਨ ਲੇਬਰ ਮਾਰਕੀਟ ਵਿੱਚ ਇਨ ਡਿਮਾਂਡ ਪੇਸ਼ਿਆਂ ਤੇ ਕਿੱਤਿਆਂ ਵਿੱਚ ਪੇਸ਼ੇਵਰ ਅਨੁਭਵ ਹੈ। ਐਕਸਪ੍ਰੈਸ ਐਂਟਰੀ ਆਖਰ ਹੈ ਕੀ? ਐਕਸਪ੍ਰੈਸ ਐਂਟਰੀ ਕੈਨੇਡੀਅਨ ਪੀਆਰ ਦੀ ਮੰਗ ਕਰਨ ਵਾਲਿਆਂ ਲਈ ਤਿੰਨ ਪ੍ਰਮੁੱਖ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਲਈ ਇੱਕ ਐਪਲੀਕੇਸ਼ਨ ਪ੍ਰਬੰਧਨ ਹੈ: C E C, F S W P ਅਤੇ S F S T P। ਇਹਨਾਂ ਪ੍ਰੋਗਰਾਮਾਂ ਵਿੱਚ ਉਮੀਦਵਾਰਾਂ ਦਾ ਮੁਲਾਂਕਣ C R S score ਦੁਆਰਾ ਕੀਤਾ ਜਾਂਦਾ ਹੈ, ਜੋ ਮਨੁੱਖੀ ਪੂੰਜੀ ਕਾਰਕਾਂ ਜਿਵੇਂ ਕਿ ਉਮਰ, ਪੇਸ਼ੇ, ਭਾਸ਼ਾ, ਹੁਨਰ, ਸਿੱਖਿਆ ਤੇ ਕੰਮ ਦੇ ਤਜਰਬੇ ਦੇ ਆਧਾਰ ਤੇ ਸਕੋਰ ਨਿਰਧਾਰਤ ਕਰਦਾ ਹੈ। ਕੈਨੇਡਾ ਵਿੱਚ ਭੈਣ ਭਰਾ, ਜੀਵਨ ਸਾਥੀ ਦੀ ਅਰਜ਼ੀ ਦੇਣ ਲਈ ਕੈਨੇਡਾ ਤੋਂ ਵਿਦੇਸ਼ਾਂ ਤੋਂ ਸਿੱਖਿਆ ਦੇ ਕੰਮ ਦੇ ਤਜਰਬੇ ਨੂੰ ਜੋੜਨ ਲਈ ਵਾਧੂ ਅੰਕ ਦਿੱਤੇ ਜਾਂਦੇ ਨੇ। ਜਿਨ੍ਹਾਂ ਉਮੀਦਵਾਰਾਂ ਨੇ ਇੱਕ ਵਧੀ ਹੋਈ ਪੀਐਨਪੀ ਸਟਰੀਮ ਰਾਹੀਂ ਸੂਬੇ ਨਾਮਜ਼ਦ ਪ੍ਰਾਪਤ ਕੀਤੀ ਹੈ, ਉਹ ਛੇ ਸੌ ਦੇ ਵਾਧੂ ਸੀਆਰਐਸ ਪੁਆਇੰਟ ਪ੍ਰਾਪਤ ਕਰ ਸਕਦੇ ਨੇ, ਜਿਨ੍ਹਾਂ ਨਾਲ ਆਈਟੀਏ ਪ੍ਰਾਪਤ ਕਰਨ ਦੀ ਸੰਭਾਵਨਾ ਵਿੱਚ ਮਹੱਤਵਪੂਰਨ ਵਾਧਾ ਹੁੰਦਾ ਹੈ। ਉੱਚਤਮ ਸੀਆਰਐਸ ਸਕੋਰ ਵਾਲੇ ਉਮੀਦਵਾਰਾਂ ਨੂੰ ਭਵਿੱਖ ਵਿੱਚ ਐਕਸਪ੍ਰੈਸ ਐਂਟਰੀ ਡਰਾਅ ਵਿੱਚ ਆਈਟੀਏ ਪ੍ਰਾਪਤ ਕਰਨ ਦੀ ਸਭ ਤੋਂ ਵੱਧ ਸੰਭਾਵਨਾ ਹੁੰਦੀ ਹੈ, ਬਸ਼ਰਤੇ ਖਾਸ ਕਿ ਉਹ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।